ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ Hoshiarpur ਦੇ ਵਿੱਚ ਪਿਛਲੇ ਦਿਨੀ ਜਿਹੜੇ ਇੱਕ 5 ਸਾਲ ਦੇ ਬੱਚੇ ਦਾ ਜਿਹੜਾ ਇੱਕ ਭਈਏ ਵੱਲੋਂ, ਪ੍ਰਵਾਸੀ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ, ਉਸ ਦੇ ਰੋਸ ਵਜੋਂ ਜਿਹੜਾ Tanda ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਇਹ ਜਿਹੜਾ ਹੁਣ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਜਿਹੜੇ ਇਹਨਾਂ ਦੇ ਮੇਨ ਆਗੂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਰੋਸ ਪ੍ਰਦਰਸ਼ਨ ਜਿਹੜਾ ਕੱਢ ਰਹੇ ਨੇ ਤੇ ਇਹਨਾਂ ਦੀ ਜਿਹੜੀ ਚੇਤਾਵਨੀ ਜਿਹੜੇ ਭਈਆਂ ਨੂੰ ਕੀ ਹੈ ਤੇ ਅਗਲੇ ਜਿਹੜਾ ਅਲਟੀਮੇਟ ਕਿੰਨੇ ਦਿਨਾਂ ਦਾ ਅਲਟੀਮੇਟ ਜਿਹੜਾ ਭਈਆਂ ਨੂੰ ਇਹ ਦੇ ਰਹੇ ਨੇ। ਤੁਸੀਂ ਵੇਖਦੇ ਰਹੋ DainikSavera, ਮੈਂ ਅਰਜੁਨ ਜੈਨ, Tanda ਮੁੜ।
ਇਹ ਪੋਲੀਟੀਕਲ ਸਰਕਾਰਾਂ ਦੇ ਸ਼ੈਲਟਰ ਆ। ਇਹ ਸਰਕਾਰ ਨੂੰ ਅਸੀਂ ਇਹ ਗੱਲ ਦੀ ਮੰਗ ਕਰਦੇ ਆ ਵੀ ਇਹਨਾਂ ਨੂੰ ਤੁਰੰਤ punjab ਦੇ ਵਿੱਚੋਂ ਕੱਢਿਆ ਜਾਵੇ ਤੇ ਤਾਂ ਕਿ punjab ਦੇ ਵਿੱਚ ਜਿਹੜਾ ਏਕਤਾ ਅਮਨ ਦਾ ਬੋਲਬਾਲਾ ਹੋ ਸਕੇ। ਦੂਜੀ ਗੱਲ ਹੈ ਵੀ ਇੱਥੇ ਸਾਡਾ ਕਾਰੋਬਾਰ ਵੱਧ ਸਕੇ। ਜਿਹੜੀ ਇੱਕ ਵੱਡੀ ਗੱਲ ਹੈ ਕਿ ਜਿਹੜੇ ਭਈਏ ਅਸੀਂ ਕੱਢਣੇ ਨਹੀਂ ਆ, ਜਿਹੜੇ ਸਾਡੇ ਕੋਲ
ਤੇ ਕਿਸ ਤਰਜ਼ ਤੇ punjab ਦੇ ਅੰਦਰ ਭਈਏ ਜਿਹੜੇ ਆ, ਇਹਨਾਂ ਦੀ ਗਿਣਤੀ ਵਧਾਈ ਜਾ ਰਹੀ ਆ। ਪਰ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰਾਂ ਨੂੰ ਵੀ ਤੇ ਅਗਰ ਸਰਕਾਰਾਂ ਨੇ ਕੋਈ ਸਖਤ ਐਕਸ਼ਨ ਨਹੀਂ ਲਿਆ ਤੇ punjab ਦੇ ਲੋਕ ਮਜਬੂਰ ਹੋਣਗੇ ਇਹਨਾਂ ਨੂੰ punjab ਚੋਂ ਕੱਢਣ ਲਈ, ਕਿਉਂਕਿ ਇਹਨਾਂ ਦਾ ਕੋਈ ਵੀ ਡਾਟਾ ਨਹੀਂ ਹੈਗਾ। ਭਈਏ ਆ ਤੇ ਆਪਣਾ ਕੰਮ ਅੱਜ ਸਮੇਟ ਦੇਣ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ Hoshiarpur ਸ਼ਹਿਰ
ਸ਼ਹਿਰਾਂ ਦੇ ਐਮਸੀ ਕੌਂਸਲਰ ਉਹ ਵੀ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ, ਇਕੱਲੇ ਉਹੀ ਨਹੀਂ, ਉਹਨਾਂ ਤੋਂ ਇਲਾਵਾ ਮੈਨੂੰ ਲੱਗਦਾ ਕਿ ਸਾਨੂੰ ਆਮ ਲੋਕਾਂ ਨੂੰ ਵੀ ਥੋੜਾ ਜਾਗਰੂਕ ਹੋਣਾ ਪੈਣਾ। ਆਪਾਂ ਕਈ ਵਾਰ ਨਾ ਘਰਾਂ ਦੇ ਵਿੱਚ ਜਾਂ ਆਪਾਂ ਲਾਗੇ 'ਚ ਕੋਈ ਮਤਾ ਪਾਸ ਕਰੇ, ਅੱਗੇ ਵਿਦੇਸ਼ਾਂ 'ਚ ਰਹਿੰਦੇ ਹੀ ਆ, ਉਹ ਤੁਸੀਂ ਸੋਚ ਕੇ ਵੇਖੋ ਵਿਦੇਸ਼ਾਂ ਵਿੱਚ ਕਿਹੜੇ ਤਰੀਕੇ ਨਾਲ ਰਹਿੰਦੇ ਆ। ਜੇ ਕੋਈ ਪੰਜਾਬੀ ਬੰਦਾ ਕੈਨੇਡਾ ਅਮਰੀਕਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਛੋਟੀ ਜਿਹੀ ਦੀ ਘਟਨਾ ਨੂੰ ਅੰਜਾਮ ਦੇਣ ਦਾ, ਜੇ ਉੱਥੇ ਕਿਸੇ ਦੇ ਥੱਪੜ ਵੀ ਜੜ ਦੇਵੇ, ਸਿਰਫ ਇਹ ਭਜਾਓ punjab ਬਚਾਓ ਮੁਹਿੰਮ, ਘੱਟੋ ਘੱਟ ਪਤਾ ਤਾਂ ਹੋਵੇ ਵੀ ਕੌਣ ਕਿੱਥੋਂ ਦਾ ਹੈਗਾ।
ਚੱਲ।
ਜਿਹੜਾ ਮਰਜ਼ੀ ਆਉਂਦਾ ਇੱਥੇ ਕ੍ਰਾਈਮ ਕਰਕੇ ਤੁਰਦਾ ਬਣਦਾ, ਮੁੜ ਕੇ ਸਾਨੂੰ ਲੱਭਦਾ ਹੀ ਨਹੀਂ ਹੈਗਾ ਵੀ ਕੌਣ ਕਿੱਥੇ ਨੂੰ ਚਲਾ ਗਿਆ। ਨਾ ਪੁਲਿਸ ਨੂੰ ਲੱਭਦੇ, ਨਾ ਸਰਕਾਰਾਂ ਨੂੰ ਲੱਭਦੇ, ਪਰ ਉਹ ਫਿਰ ਵੀ ਇਹਨਾਂ ਨੂੰ ਇੱਥੇ ਥਾਂ ਦੇਣ ਡਏ ਆ।
ਸੋ ਨਿਹਾਲ। ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ। ਬੋਲੇ punjab ਪੰਜਾਬੀਅਤ ਜਿੰਦਾਬਾਦ। ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ।
ਭਈਏ ਭਜਾਓ, punjab ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਰੋਸ ਮਾਰਚ ਜੋ ਕੀਤਾ ਜਾ ਰਿਹਾ ਹੈ, ਕਿਉਂਕਿ
ਤੇ ਪਿਛਲੇ ਦਿਨੀ ਕੁਝ ਸਿੰਘਾਂ ਨੇ ਰਲ ਕੇ ਲਗਾ ਦਿੱਤੀਆਂ, ਪਰ ਉਸ ਤੋਂ ਬਾਅਦ ਹੁਣ ਜਿੰਨੇ ਪੰਜਾਬੀ ਉੱਥੇ ਵੀਰ ਆ ਆਪਣਾ ਕਾਰੋਬਾਰ ਕਰਦੇ ਨੇ, ਸਮੂਹ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ, ਪੰਚਾਂ ਸਰਪੰਚਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਦਾਂ Hoshiarpur ਸ਼ਹਿਰ ਦੇ ਆਲੇ ਦੁਆਲੇ ਪਿੰਡਾਂ ਦੇ ਉਹਨਾਂ ਦੀਆਂ ਪੰਚਾਇਤਾਂ ਨੇ ਮਦਦ ਔਰ ਜਿਹੜੇ ਕ੍ਰਿਮੀਨਲ ਮਾਈਂਡਡ ਇਹ ਲੋਕ ਆ ਪ੍ਰਵਾਸੀ ਤੇ ਇਲੀਗਲ ਤੌਰ ਤੇ ਰਹਿ ਰਹੇ ਆ, ਇਹ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਾੜਾ ਜਿਹਾ ਪਿੱਛੇ ਪਿੱਛੇ ਆ ਜਾਓ ਕੈਮਰੇ ਦੀ।
ਭਾਈ ਪਿੱਛੇ ਨੂੰ, ਪਿੱਛੇ ਨੂੰ। ਸਰ, ਦੇਖਿਓ ਸਾਹਮਣੇ।
ਜਦੋਂ ਉਹ ਆ ਕੇ ਇੱਥੇ 20 ਕਰਦੇ ਤੇ ਖਿਲਾਫ ਬਣੇ, ਉਹਨਾਂ ਦੇ ਘੱਟੋ ਘੱਟ ਆਧਾਰ ਕਾਰਡ, ਉਹਨਾਂ ਦਾ ਬੈਕਗ੍ਰਾਉਂਡ, ਉਹਨਾਂ ਚਿਰ ਉਹ ਜਾਂ ਇੱਥੇ ਕੰਮ ਕਰਦੇ।
ਤੁਸੀਂ ਵੇਖ ਰਹੇ ਹੋ DainikSavera। ਅੱਜ ਅਸੀਂ ਮੌਜੂਦ ਹਾਂ ਐਸਡੀਐਮ ਦਫ਼ਤਰ ਵਿੱਚ, ਜਿੱਥੇ ਕਿ ਪਿਛਲੇ ਦਿਨ Hoshiarpur ਦੇ ਵਿੱਚ 5 ਸਾਲ ਦੇ ਜਿਹੜੇ ਬੱਚੇ ਨਾਲ ਜਿਹੜਾ ਉਹਦਾ ਕਤਲ ਕੀਤਾ ਗਿਆ ਵਾ। ਸਾਡੇ ਨਾਲ ਹੁਣ ਗੱਲਬਾਤ ਕਰਨ ਵਾਸਤੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਜਿਹੜਾ Hoshiarpur ਦੇ ਵਿੱਚ ਕਤਲ ਕੀਤਾ ਗਿਆ 5 ਸਾਲ ਦੇ ਬੱਚੇ ਦਾ, ਕੀ ਕਹਿਣਾ?
ਗੁਰਪ੍ਰੀਤ ਸਿੰਘ ਮਿਸਲ punjab ਤੋਂ। ਜਿਹੜਾ ਪਿਛਲੇ ਦਿਨੀ Hoshiarpur ਦੇ ਵਿੱਚ ਕਤਲ ਹੋਇਆ ਬੱਚੇ ਦਾ, ਬਹੁਤ ਹੀ ਦਰਿੰਦਗੀ ਭਰੇ ਤਰੀਕੇ ਨਾਲ ਹੋਇਆ। ਪ੍ਰਵਾਸੀ ਵੱਲੋਂ ਜੇ ਕਾਰਾ ਜੋ ਇਹ ਕੀਤਾ ਗਿਆ ਉਸ ਬੱਚੇ ਨੂੰ, ਇਹ ਸਾਨੂੰ ਬਹੁਤ ਪਹਿਲਾਂ ਜਾਗ ਜਾਣਾ ਚਾਹੀਦਾ ਸੀ। ਅੱਜ ਤੋਂ 2 ਸਾਲ ਪਹਿਲਾਂ ਇੱਕ ਇੱਥੇ ਟਾਂਡੇ ਦੇ ਵਿੱਚ ਹੀ ਬੱਚੀ ਦਾ ਕਤਲ ਹੋਇਆ ਸੀ, ਬੇਸ਼ੱਕ ਉਹ ਪ੍ਰਵਾਸੀਆਂ ਦੀ ਸੀ। ਉਸ ਦੇ 3 ਟੋਟੇ ਕਰਕੇ 3 ਜਗ੍ਹਾ ਉਸ ਭਈਏ ਨੇ, ਪ੍ਰਵਾਸੀ ਨੇ ਉਹਨੂੰ ਦਫਨਾਇਆ ਸੀ। ਜੇ ਅਸੀਂ ਉਦੋਂ ਜਾਗ ਜਾਂਦੇ ਤਾਂ ਸ਼ਾਇਦ ਹਰਵੀਰ ਸਿੰਘ ਨੂੰ ਆਪਣੇ ਜਾਨ ਨਾ ਦੇਣੀ ਪੈਂਦੀ। ਤੇ ਉਹਨੇ ਸਾਡੀ ਜਨਤਾ ਨੂੰ ਜਗਾਉਣ ਦੇ ਲਈ ਆਪਣਾ ਖੂਨ ਜਿਹੜਾ ਵਹਾਇਆ, ਜਿਵੇਂ ਦੀਵੇ ਨੂੰ ਜਗਾਉਣ ਦੇ ਲਈ ਤੇਲ ਲੱਗਦਾ, ਉਹਨੇ ਆਪਣਾ ਖੂਨ ਜਗਾਇਆ punjab ਦੀ ਜਨਤਾ ਨੂੰ ਜਗਾਉਣ ਦੇ ਲਈ। ਤੇ ਸਾਡੀ punjab ਦੀ ਸਮੁੱਚੀ ਨੌਜਵਾਨੀ ਨੂੰ, ਸਮੁੱਚੀ ਜਨਤਾ ਨੂੰ ਇਹ ਅਪੀਲ ਹੈ ਕਿ ਆਓ ਰਲ ਕੇ ਆਪਣਾ punjab ਬਚਾਈਏ ਤੇ ਪ੍ਰਵਾਸੀਆਂ ਨੂੰ ਇੱਥੋਂ ਕੱਢੀਏ। ਜਿੰਨੇ ਵਿਦਆਊਟ ਆਇਡੈਂਟੀਫਿਕੇਸ਼ਨ ਇੱਥੇ ਰਹਿ ਰਹੇ ਆ, ਇਹ ਸਾਰੇ ਕ੍ਰਿਮੀਨਲ ਨੇ, ਉੱਥੋਂ ਦੇ ਭਗੌੜੇ ਨੇ, ਅਦਾਲਤਾਂ ਦੇ ਭਗੌੜੇ ਨੇ। ਇਹਨਾਂ ਦੇ ਉੱਤੇ 3-3 4-4 ਕੇਸ ਚੱਲਦੇ ਨੇ, ਇਹਨਾਂ ਦੇ ਉੱਤੇ 307 ਦੇ ਪਤਾ ਨਹੀਂ ਕਿੰਨੇ ਕੇਸ ਚੱਲਦੇ ਆ। 2 ਦਰਜਨ ਤਾਂ Hoshiarpur ਤੇ ਹੁਣ ਦੌੜਾਏ ਨੇ, ਦੌੜ ਗਏ ਨੇ, ਮਤਲਬ ਪਰਸੋਂ ਜਦੋਂ ਛਾਪੇਮਾਰੀ ਹੋਈ ਆ।
ਤੇ ਅਸੀਂ ਇਹ ਅੱਜ ਦਾ ਜਿਹੜਾ ਸਾਡਾ ਇਕੱਠ ਆ, ਮੁੱਖ ਏਜੰਡਾ ਇਹ ਸੀ ਕਿ ਇਹਨਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਦੇ ਵਿੱਚ punjab ਸਰਕਾਰ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਵੇ ਹਿਮਾਚਲ ਦੀ ਤਰਜ਼ ਦੇ ਉੱਤੇ ਕਿ punjab ਤੋਂ ਬਾਹਰੋਂ ਆਇਆ ਕੋਈ ਵੀ ਇੱਥੇ ਜ਼ਮੀਨ ਨਾ ਖਰੀਦ ਸਕੇ, ਕਿਸੇ ਦੀ ਇੱਥੇ ਵੋਟ ਨਾ ਬਣੇ। ਪਿੰਡਾਂ ਦੀਆਂ ਪੰਚਾਇਤਾਂ ਨੂੰ, ਐਮਸੀ ਵਗੈਰਾ, ਨਗਰ ਕੌਂਸਲ ਸਭਾਵਾਂ ਜਿੰਨੀਆਂ ਵੀ ਨੇ, ਸਭ ਨੂੰ ਸਾਡੀ ਅਪੀਲ ਹੈ ਸਮੁੱਚੀਆਂ ਜਥੇਬੰਦੀਆਂ ਵੱਲੋਂ ਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਮਤੇ ਪਾਉਣ, ਇਹਨਾਂ ਨੂੰ ਰਿਹਾਇਸ਼ ਨਾ ਦਿੱਤੀ ਜਾਵੇ, ਘਰ ਨਾ ਕਿਰਾਏ ਤੇ ਦਿੱਤੇ ਜਾਣ, ਇਹਨਾਂ ਦੀ ਵੋਟ ਨਾ ਬਣਾਈ ਜਾਵੇ। ਤਾਂ ਜਿਹੜੇ ਇੱਥੇ ਸਾਡੇ ਜ਼ਿਮੀਂਦਾਰ ਵੀਰਾਂ ਦੇ ਨਾਲ ਮਜ਼ਦੂਰ ਕੰਮ ਕਰਦੇ ਇੱਥੇ ਆਉਂਦੇ ਆ ਪ੍ਰਵਾਸੀ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਵੇ, ਉਹ ਪੰਚਾਇਤ ਦੇ ਕੋਲ ਵੀ ਹੋਵੇ ਤੇ ਥਾਣੇ ਦੇ ਵਿੱਚ ਵੀ, ਬਲਾਕ ਦੇ ਥਾਣੇ ਵਿੱਚ ਹੋਣੀ ਚਾਹੀਦੀ। ਇੱਦਾਂ ਹੀ ਐਮਸੀ ਕੋਲ ਹੋਵੇ ਸ਼ਹਿਰ ਦੇ ਤੇ ਥਾਣੇ ਦੇ ਵਿੱਚ ਹੋਵੇ।
ਤੇ ਕਿੰਨੇ ਦਿਨ ਦਾ ਅਲਟੀਮੇਟ ਤੁਸੀਂ ਭਈਆ ਨੂੰ ਜਿਹੜਾ ਦਿੱਤਾ ਹੈ?
ਅਸੀਂ 3 ਦਿਨ ਦਾ ਅਲਟੀਮੇਟਮ ਦਿੱਤਾ। ਜਿਹੜੇ ਨਜਾਇਜ਼ ਰੇਹੜੀਆਂ, ਨਜਾਇਜ਼ ਕਬਜ਼ੇ ਇੱਥੇ ਕਰੀ ਬੈਠੇ ਨੇ, ਨਜਾਇਜ਼ ਰਹਿ ਰਹੇ ਨੇ ਝੁੱਗੀਆਂ ਬਣਾ ਕੇ, ਉਹਨਾਂ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ। ਤੀਜੇ ਦਿਨ ਫਿਰ ਗੁਰੂ ਕਾ ਖਾਲਸਾ ਜਿਹੜਾ ਉਹ ਮੈਦਾਨ ਵਿੱਚ ਨਿਤਰੇਗਾ ਤੇ ਇਹਨਾਂ ਦੀਆਂ ਬੁੱਚੀਆਂ ਪੈਂਦੀਆਂ ਦੇਖਣਗੇ ਸਭ।
ਸਾਡੇ ਨਾਲ ਬੀਕੇ ਆਜ਼ਾਦ ਦੇ ਪ੍ਰਧਾਨ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਮਰਜੀਤ ਸਿੰਘ ਰੜਾ ਜੀ ਆ, ਉਹਨਾਂ ਨਾਲ ਗੱਲਬਾਤ। ਜੀ ਸਰ, ਅੱਜ ਰੋਸ ਮਾਰਚ ਕੱਢਿਆ ਗਿਆ ਟਾਂਡੇ ਦੇ ਵਿੱਚ, ਠੀਕ ਹੈ?
ਅੱਜ ਦਾ ਰੋਸ ਮਾਰਚ Hoshiarpur ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਪ੍ਰਵਾਸੀ ਮਜ਼ਦੂਰ ਨੇ ਜਿਹੜਾ ਇੱਕ ਬੱਚੇ ਨਾਲ ਦਰਿੰਦਗੀ ਕਰਕੇ ਉਹਦਾ ਕਤਲ ਕੀਤਾ, ਉਹਦੇ ਇਨਸਾਫ ਵਾਸਤੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ punjab ਦੇ ਵਿੱਚ ਲਗਾਤਾਰਤਾ ਨਾਲ ਵਾਪਰ ਰਹੀਆਂ, ਉਹਦੇ ਖਿਲਾਫ ਜਿਹੜਾ ਆਮ ਲੋਕਾਂ ਦੇ ਵਿੱਚ ਰੋਹ ਹੈ, ਸਾਰੇ ਭਾਈਚਾਰਾ ਜਿਹੜਾ ਇਹਨਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਦਰਿੰਦਗੀ ਵਾਲੀਆਂ ਵਾਰਦਾਤਾਂ, ਅਪਰਾਧਿਕ ਵਾਰਦਾਤਾਂ ਤੋਂ ਤੰਗ ਹੈ। ਅਸੀਂ ਅੱਜ ਤਹਿਸੀਲਦਾਰ ਸਾਹਿਬ ਐਸਡੀਐਮ ਦਫ਼ਤਰ ਦੇ ਮੂਹਰੇ ਖੜ੍ਹੇ ਹਾਂ ਤੇ ਡੀਐਸਪੀ Tanda ਨੂੰ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਦੇ ਵਿੱਚ ਅਸੀਂ punjab ਦੇ ਵਿੱਚ ਇਹੋ ਜਿਹੇ ਕ੍ਰਿਮੀਨਲ ਮਾਈਂਡਡ ਲੋਕਾਂ ਨੂੰ ਨੱਥ ਪਾਉਣ ਵਾਸਤੇ ਵੀ ਬੇਨਤੀ ਕੀਤੀ ਹੈ ਤੇ ਚੇਤਾਵਨੀ ਵੀ ਹੈ ਸਰਕਾਰ ਨੂੰ ਕਿ ਤੁਸੀਂ ਇਹਨਾਂ ਪ੍ਰਵਾਸੀਆਂ ਨੂੰ ਜਿਹੜਾ ਗਲ ਨਾਲ ਲਾ ਕੇ ਇੱਥੇ ਦੇ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣਾਇਆ ਹੋਇਆ, ਉਹਦੇ ਖਿਲਾਫ ਜੇਕਰ ਤੁਸੀਂ ਕਾਰਵਾਈ ਨਾ ਕੀਤੀ ਤੇ punjab ਦੇ ਵਿੱਚ ਵਸਦਾ ਸਮੂਹ ਭਾਈਚਾਰਾ ਹਿੰਦੂ, ਮੁਸਲਮਾਨ, ਸਿੱਖ ਤੇ ਈਸਾਈ, ਕਿਉਂਕਿ ਇਹਨਾਂ ਦੀਆਂ ਕਾਰਵਾਈਆਂ ਕਿਸੇ ਖਾਸ ਇੱਕ ਤਬਕੇ ਦੇ ਖਿਲਾਫ ਨਹੀਂ, ਇਹ ਹਰ ਤਬਕੇ ਦੀਆਂ ਧੀਆਂ ਭੈਣਾਂ ਦੇ ਨਾਲ, ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਬਦਕਲਾਮੀ ਕਰਦੇ ਇਸ ਤਰ੍ਹਾਂ ਦੀਆਂ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਸੋ ਅਸੀਂ ਇੱਕ ਤਾਂ ਮੰਗ ਕੀਤੀ ਹੈ ਕਿ ਇਹੋ ਜਿਹਿਆਂ ਦੇ ਖਿਲਾਫ ਜਿਹੜੀ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ punjab ਤੋਂ ਕੱਢਿਆ ਜਾਵੇ ਤਾਂ ਕਿ ਲੋਕ ਸੁੱਖ ਨਾਲ ਵਸ ਸਕਣ। ਦੂਸਰੀ ਗੱਲ ਅਸੀਂ ਇਹ ਬੇਨਤੀ ਕੀਤੀ ਕਿ ਹਿਮਾਚਲ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ, ਮੱਧ ਪ੍ਰਦੇਸ਼ ਦੀ ਤਰਜ਼ ਤੇ ਇਹ ਜਿਹੜਾ ਕਾਨੂੰਨ ਹੈ ਕਿ punjab ਦੇ ਵਿੱਚ ਕੋਈ ਵੀ ਆਵੇ, ਉਹ ਜ਼ਮੀਨ ਦਾ ਪਹਿਲਾ ਹੱਕ punjab ਦੇ ਮੂਲ ਨਿਵਾਸੀਆਂ ਨੂੰ ਹੋਵੇ।
ਬਾਹਰੀ ਪ੍ਰਵਾਸੀ ਜਿਹੜਾ ਆ ਉਹ ਜ਼ਮੀਨ ਖਰੀਦਣ ਦਾ ਹੱਕਦਾਰ ਨਾ ਹੋਵੇ। ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪਿੰਡਾਂ ਪੰਚਾਇਤਾਂ ਦਾ ਇੱਕ ਮਤ ਹੋ ਕੇ ਇਹਨਾਂ ਦੇ ਖਿਲਾਫ ਮਤੇ ਪਾਓ। ਇਹ ਗੱਲ ਠੀਕ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਆਉਂਦੇ ਆ, ਦੇਖੋ ਉਹਨਾਂ ਦਾ ਇੱਦਾਂ ਦਾ ਕ੍ਰਿਮੀਨਲ ਰਿਕਾਰਡ ਵੀ ਕੋਈ ਨਹੀਂ। ਆ ਜਿਹੜੇ ਸ਼ਹਿਰਾਂ ਦੇ ਵਿੱਚ ਰੇਹੜੀਆਂ ਫੜੀਆਂ ਲਾ ਕੇ ਬੈਠੇ ਆ, ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ, ਤੁਸੀਂ ਕਰੋਨਾ ਕਾਲ ਦੇ ਵਿੱਚ ਦੇਖਿਆ ਇਹਨਾਂ ਨੇ punjab ਦੇ ਕਿਸੇ ਗਰੀਬ ਗੁਰਬੇ ਦੀ ਬਾਂਹ ਨਹੀਂ ਫੜੀ, ਖਾਧਾ punjab ਦਾ ਤੇ ਜਾ ਕੇ ਇਹਨਾਂ ਨੇ ਪਿੱਠ ਦਿਖਾ ਕੇ ਭੱਜੇ। ਜਿਸ ਦਿਨ ਭਾਰਤ ਪਾਕ ਦੀ ਜੰਗ ਲੱਗੀ ਉਸ ਦਿਨ ਵੀ ਇਹ ਟ੍ਰੇਨਾਂ ਤੇ ਚੜ੍ਹ ਕੇ ਚਲੇ ਗਏ। ਇਸ ਕਰਕੇ ਜਦੋਂ ਇਹਨਾਂ ਦਾ ਸਰੋਕਾਰ punjab ਨਾਲ ਕੋਈ ਨਹੀਂ, punjab ਦੇ ਲੋਕਾਂ ਤੇ punjab ਦੇ ਆਵਾਮ ਨਾਲ ਖੜੇ ਨਹੀਂ ਹੁੰਦੇ, punjab ਦੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ, ਇਸ ਕਰਕੇ ਲੋਕਾਂ 'ਚ ਰੋਹ ਹੈ ਤੇ ਲੋਕ ਚਾਹੁੰਦੇ ਹੈ ਕਿ ਇਹਨਾਂ ਦੇ ਉੱਤੇ ਪੂਰਨ ਪਾਬੰਦੀ ਲਾਈ ਜਾਵੇ।
ਕਿੰਨੇ ਦਿਨ ਦਾ ਅਲਟੀਮੇਟ ਜਿਹੜਾ ਤੁਸੀਂ ਹੁਣ ਤੱਕ ਭਈਆਂ ਨੂੰ ਦੇ ਦਿੱਤਾ?
ਦੇਖੋ, 2 ਦਿਨ ਦੇ ਵਿੱਚ ਵਿੱਚ ਅਸੀਂ ਤਾਂ
ਜੋ ਫਲ ਫਰੂਟ ਉਹਨਾਂ ਦੇ ਹੈਗੇ ਆ।
ਜਿਸ ਤਰ੍ਹਾਂ ਦਾ ਵੀ ਉਹਨਾਂ ਦਾ ਕਾਰੋਬਾਰ ਹੈਗਾ, ਉਹਨਾਂ ਨੂੰ ਇਹ ਕਹਿ ਕੇ ਤੁਸੀਂ ਆਪਦਾ ਕਾਰੋਬਾਰ ਸਮੇਟ ਕੇ ਆਪਦੀ ਵੈਰੀਫਿਕੇਸ਼ਨ ਜਿਹੜੀ ਹੈ ਪੁਲਿਸ ਦੇ ਕੋਲ ਕਰਵਾਓ। ਜੇਕਰ ਉਹਨਾਂ ਦੇ ਵੈਰੀਫਿਕੇਸ਼ਨ ਜੇ ਲੋਕਾਂ ਦੇ ਵਿੱਚ ਜਾਂ ਸਰਕਾਰ ਦੇ ਕੋਲੇ ਸਹੀ ਹੈ, ਫਿਰ ਉਹਦੇ ਤੇ ਸੋਚਿਆ ਜਾਊਗਾ, ਨਹੀਂ ਤਾਂ ਉਹ ਆਪਦਾ ਕਾਰੋਬਾਰ ਬੰਦ ਕਰਕੇ ਆਪਦੇ ਘਰਾਂ ਦੇ ਵਿੱਚ ਪਹੁੰਚ ਚਲੇ ਜਾਣ। ਇੱਥੇ ਦੇ ਕਾਰੋਬਾਰ ਵਾਸਤੇ punjab ਦਾ ਨੌਜਵਾਨ, punjab ਦੇ ਲੋਕ ਆਪੇ ਸਾਂਭ ਲੈਣ।
ਹੁਣ ਸਾਡੇ ਨਾਲ ਯੂਥ ਕਲੱਬ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹ ਵੀ ਸਾਡੇ ਨਾਲ ਹੁਣ ਗੱਲਬਾਤ ਕਰਨ ਵਾਸਤੇ, ਜੋ Hoshiarpur ਦੇ ਵਿੱਚ 5 ਸਾਲ ਦੇ ਬੱਚੇ ਨਾਲ ਜਿਹੜਾ ਵਾ ਛੇੜਛਾੜ ਕੀਤੀ ਗਈ ਆ, ਕਤਲ ਕੀਤਾ ਗਿਆ, ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਜੁੜੇ ਨੇ। ਤੁਹਾਨੂੰ ਗੱਲਬਾਤ ਕਰਾਂਗੇ। ਜੀ ਸਰ, ਕਿਵੇਂ ਦੇਖਦੇ ਹੋ 5 ਸਾਲ ਦੇ ਬੱਚੇ ਨਾਲ ਜਿਹੜਾ Hoshiarpur ਦੇ ਵਿੱਚ ਉਹਦਾ ਕਤਲ ਕੀਤਾ ਗਿਆ, ਉਹਦੇ ਅੰਗਾਂ ਨਾਲ ਛੇੜਛਾੜ ਕੀਤੀ ਗਈ, ਕਿਵੇਂ ਵੇਖਦੇ ਹੋ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਅੱਜ ਤੱਕ ਜੇ ਗੱਲ ਕਰੀਏ ਤਾਂ ਸਾਡੇ Hoshiarpur ਜ਼ਿਲ੍ਹੇ ਦੇ ਵਿੱਚ ਇੱਦਾਂ ਦੀ ਦੁਖਦਾਈ ਘਟਨਾ ਜਿਹੜੀ ਆ ਉਹ ਨਹੀਂ ਵਾਪਰੀ ਸੀਗੀ। ਦਾਸ ਜਿਹੜਾ ਹੈਗਾ ਆ ਇਹਦੀ ਪੂਰੀ ਤੌਰ 'ਤੇ ਨਿਖੇਧੀ ਕਰਦਾ ਹੈ ਔਰ ਅਸੀਂ ਇਹ ਪੁਰਜੋਰ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ ਔਰ ਪ੍ਰਸ਼ਾਸਨ ਦੇ ਵਿੱਚ ਉੱਚ ਅਧਿਕਾਰੀਆਂ ਤੱਕ ਅਸੀਂ ਮੰਗ ਪੱਤਰ ਵੀ ਦੇ ਚੁੱਕੇ ਹੈਗੇ ਹਾਂ ਕਿ ਕਿਤੇ ਨਾ ਕਿਤੇ ਇਹਨਾਂ ਸਾਰੇ ਹੀ ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਰਹਿ ਰਹੇ punjab ਦੇ ਵਿੱਚ ਅਲੱਗ-ਅਲੱਗ ਤਬਕੇ ਦੇ ਲੋਕ ਆ, ਉਹਨਾਂ ਦੀ ਵੈਰੀਫਿਕੇਸ਼ਨ ਪ੍ਰੋਪਰ ਤੌਰ 'ਤੇ ਕੀਤੀ ਜਾਵੇ ਔਰ ਇਸ ਪ੍ਰੋਪਰ ਤੌਰ 'ਤੇ ਕੀਤੀ ਵੈਰੀਫਿਕੇਸ਼ਨ ਦੇ ਉੱਤੇ ਜਿਹੜੇ ਮਾਪਦੰਡਾਂ 'ਤੇ ਪੂਰਾ ਨਹੀਂ ਉਤਰ ਰਿਹਾ ਉਹਨੂੰ punjab ਦੇ ਵਿੱਚੋਂ ਬਾਹਰ ਹੀ ਕੱਢਿਆ ਜਾਵੇ। ਕਿਉਂ ਕਾਰਨ ਇਹ ਆ ਕਿ ਕਿਤੇ ਨਾ ਕਿਤੇ ਜਦੋਂ ਬਾਹਰ ਦੀਆਂ ਸਰਕਾਰਾਂ ਜਿਹੜੇ ਆ ਪ੍ਰਦੇਸ਼ਾਂ ਦੇ ਵਿੱਚੋਂ ਇਹ ਦੇਸ਼ਾਂ ਦੇ ਵਿੱਚੋਂ ਇਹ ਆਏ ਆ punjab ਦੇ ਵਿੱਚ, ਉਹਨਾਂ ਦੀਆਂ ਸਰਕਾਰਾਂ ਨੇ ਉੱਥੇ ਦੇ ਗੈਂਗਸਟਰਾਂ ਨੂੰ, ਉੱਥੇ ਦੇ ਕ੍ਰਿਮੀਨਲ ਮਾਈਂਡ ਲੋਕਾਂ ਨੂੰ ਆਪਣੇ ਰਾਜ ਦੇ ਵਿੱਚੋਂ ਬਾਹਰ ਕੱਢਤਾ ਔਰ ਉਹਨਾਂ 'ਤੇ ਟੋਟਲੀ ਪਾਬੰਦੀ ਲਾਤੀ। ਜਦੋਂ ਉਹ ਬਾਹਰ ਨਿਕਲਣ ਦੀ ਆਪਣੇ ਆਏ ਦੌਰ ਦੇ ਵਿੱਚ ਤਾਂ ਉਹਨਾਂ ਨੇ ਸਭ ਤੋਂ ਜਿਹੜਾ ਹੈਗਾ ਆ ਉਹ ਖੁੱਲ੍ਹੇ ਸੱਦੇ ਦੇ ਹਿਸਾਬ ਦੇ ਨਾਲ, ਕਿਉਂਕਿ ਹਿਮਾਚਲ ਦੇ ਵਿੱਚ ਟੋਟਲੀ ਕਾਨੂੰਨ ਇਹ ਆ ਕਿ ਬਾਹਰ ਦਾ ਬੰਦਾ ਜਿਹੜਾ ਹੈਗਾ ਉਹ ਪ੍ਰੋਪਰਲੀ ਉੱਥੇ ਜ਼ਮੀਨ ਨਹੀਂ ਲੈ ਸਕਦਾ, ਰਹਿ ਨਹੀਂ ਸਕਦਾ, ਤਾਂ ਉਹਨਾਂ ਨੂੰ punjab ਇੱਕ ਧਰਮਸ਼ਾਲਾ ਜਾਂ ਇੱਕ ਖੁੱਲ੍ਹਾ ਮੈਦਾਨ ਮਿਲਿਆ ਕਿ ਜਿੱਥੇ ਜਾ ਕੇ ਅਸੀਂ ਜਿਹੜੇ ਹੈਗੇ ਆ ਆਪਣੀਆਂ, ਕਿਉਂਕਿ ਜਗ੍ਹਾ ਬਦਲਣ ਦੇ ਨਾਲ ਜਿਹੜਾ ਮਾਈਂਡ ਦੀ ਸੋਚ ਜਿਹੜੀ ਹੈਗੀ ਆ ਉਹ ਕਦੀ ਨਹੀਂ ਬਦਲਦੀ। ਕ੍ਰਿਮੀਨਲ ਮਾਈਂਡ ਦੇ ਲੋਕ ਉੱਥੋਂ ਪ੍ਰਵਾਸ ਕੀਤੇ, ਉਹ ਸਿੱਧੇ ਟ੍ਰੇਨਾਂ ਭਰ ਭਰ ਕੇ, ਬੱਸਾਂ ਭਰ ਭਰ ਕੇ ਜਦੋਂ punjab 'ਚ ਆਏ ਤਾਂ ਅੱਜ ਉਹਦੇ ਨਤੀਜੇ ਇਹ ਆ ਰਹੇ ਆ ਕਿ ਮੋਟਰਾਂ ਤੋਂ ਰਹਿੰਦੇ ਰਹਿੰਦੇ ਘਰਾਂ 'ਚ ਆ ਗਏ ਆ ਔਰ ਘਰਾਂ 'ਚੋਂ ਆਉਂਦੇ ਆਉਂਦੇ ਅੱਜ ਮੁਹੱਲਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ, ਔਰ ਸਾਨੂੰ ਉਹ ਕਿਤੇ ਨਾ ਕਿਤੇ ਆਰਥਿਕ ਤੌਰ 'ਤੇ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੇ ਆ। punjab ਦੇ ਯੂਥ ਨੂੰ ਜਿਹੜਾ ਹੈਗਾ ਉਹ ਇੱਕ ਗੈਂਗ ਤੌਰ 'ਤੇ ਉਹ ਕੰਮ ਕਰਦੇ ਪਏ ਆ punjab ਦੇ ਵਿੱਚ। ਜੇ ਕੋਈ ਪੰਜਾਬੀ ਵੀਰ ਆਪਣਾ ਕੋਈ ਕਾਰੋਬਾਰ ਕਰਨਾ ਵੀ ਚਾਹੁੰਦਾ ਆ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਆ ਕੇ ਰੁਕਾਵਟ ਪਾਉਂਦੇ ਆ ਇਕੱਠੇ ਹੋ ਕੇ ਪੰਜਾਬੀ ਵੀਰ ਦੇ ਉੱਤੇ ਹੀ। ਜੇ ਅੱਜ ਮੰਡੀਆਂ ਦੀ ਵੀ ਗੱਲ ਕਰਾਂ ਤਾਂ ਮੰਡੀਆਂ ਦੇ ਵਿੱਚ ਤੁਸੀਂ ਦੇਖੋਗੇ ਜਾ ਕੇ 80 ਤੋਂ 90% ਹੀ ਜਿਹੜੇ ਪ੍ਰਵਾਸੀਆਂ ਦਾ ਉੱਥੇ ਦਬਦਬਾ ਹੈਗਾ ਆ। ਜੇ ਕੋਈ ਪੰਜਾਬੀ ਜੱਟ ਵੀਰ ਵੀ ਜਾਂ ਕੋਈ ਅਦਰ ਕਾਸਟ ਵੀ, ਕੋਈ ਵੀ ਪੰਜਾਬੀ ਵੀਰ ਆਪਣੇ ਉੱਥੇ ਕੋਈ ਆਪਣਾ ਮਟੀਰੀਅਲ ਲੈ ਕੇ ਜਾਂਦਾ ਆ, ਸਬਜ਼ੀ ਦਾ ਨੂੰ ਵੇਚਣ ਜਾਂਦਾ ਜਾਂ ਮਟੀਰੀਅਲ ਨੂੰ ਕਿਸਾਨੀ ਦੇ ਲੈਵਲ ਦੇ ਨੂੰ ਵੇਚਣ ਜਾਂਦਾ ਹੈ, ਤਾਂ ਆਟੋਮੈਟਿਕਲੀ ਉੱਥੇ ਜਾ ਕੇ ਉਹ ਸਾਰੇ ਆਪ ਆ ਕੇ ਰਲ ਕੇ ਇੱਕ ਧਾਵਾ ਬੋਲ ਦਿੰਦੇ ਆ ਔਰ ਉੱਥੇ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਪੱਗਾਂ ਨੂੰ ਲੱਥਣ ਤੱਕ ਦੀ ਵੀ ਨੌਬਤ ਜਿਹੜੀ ਆ ਉਹ ਦੇਖੀ ਗਈ ਪਿਛਲੇ ਆਉਣ ਵਾਲੇ ਟਾਈਮ 'ਚ। ਸਰਕਾਰਾਂ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਕਿਉਂਕਿ punjab ਦੇ ਵਿੱਚ ਇੱਕ ਖਲਾਅ ਦੀ ਸਥਿਤੀ ਪਹਿਲੋਂ ਹੀ ਹੈਗੀ ਆ। punjab ਦੇ ਵਿੱਚ ਪਹਿਲੋਂ ਹੀ ਜਿਹੜਾ ਹੈਗਾ ਆ ਉਹ ਕਿਤੇ ਨਾ ਕਿਤੇ ਪਿਛਲੀਆਂ ਜਿਹੜੀਆਂ ਸਰਕਾਰਾਂ ਸੀ, ਅੱਜ ਦੀਆਂ ਮੌਜੂਦਾ ਸਰਕਾਰਾਂ ਤਾਂ ਆਉਣ ਵਾਲੀਆਂ ਸਰਕਾਰਾਂ ਕਿਤੇ ਨਾ ਕਿਤੇ ਵੋਟ ਬੈਂਕ ਦੀ ਵਜ੍ਹਾ ਦੇ ਨਾਲ ਇਹਨੇ ਕ੍ਰਿਮੀਨਲ ਮਾਈਂਡ ਦੇ ਲੋਕਾਂ ਨੂੰ punjab ਦੇ ਵਿੱਚ ਜਿਹੜਾ ਹੈਗਾ ਉਹ ਤਰਜੀਹ ਦਿੰਦੀ ਆ ਉਹਨਾਂ ਨੂੰ।
ਕਿੰਨੇ ਦਿਨ ਦਾ ਜਿਹੜਾ ਅਲਟੀਮੇਟ ਆ ਹੁਣ ਤੁਸੀਂ ਜੇ ਇਹਨਾਂ ਨੂੰ ਦੇ ਕੇ ਆਏ ਹੋ ਆਪਾਂ?
ਅਸੀਂ ਅਲਟੀਮੇਟ 2 ਦਿਨ ਦਾ ਜਿਹੜਾ ਹੈਗਾ ਆ ਦਿੱਤਾ ਆ। ਅਸੀਂ ਆਪਣੇ ਪਿੰਡ ਦੇ ਪੱਧਰ ਤੇ ਵੀ ਪੰਚਾਇਤ ਦੇ ਨਾਲ ਰਲ ਕੇ ਯੂਥ ਕਲੱਬ ਸਾਡਾ ਸਾਰਾ ਔਰ ਅਲੱਗ-ਅਲੱਗ ਇਲਾਕੇ ਦੇ ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਪੰਚਾਂ ਨੂੰ ਮਿਲ ਕੇ ਪ੍ਰੋਪਰ ਇਹਦੇ ਤੇ ਅਸੀਂ ਕੰਮ ਕਰਾਂਗੇ ਔਰ ਮਤੇ ਅਲੱਗ-ਅਲੱਗ ਪੰਚਾਇਤਾਂ ਦੇ ਪਾ ਕੇ ਜਿਹੜੇ ਹੈਗੇ ਆ ਉਹ ਵੀਡੀਓ ਦਫ਼ਤਰ ਔਰ ਅਲੱਗ-ਅਲੱਗ ਜਿਹੜੀਆਂ ਅਦਾਰੇ ਹੈਗੇ ਸਰਕਾਰੀ ਉਹਨਾਂ ਦੇ ਵਿੱਚ ਮਤੇ ਪਹੁੰਚਾਵਾਂਗੇ ਤਾਂ ਕਿ ਜਿਹੜਾ ਹੈਗਾ ਆ ਉਹ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਨਜਿੱਠਿਆ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਕਿਸੇ ਵੀ ਬੱਚੇ ਦੇ ਜਿਹੜੀ ਹੈਗੀ ਆ ਉਹ ਨੁਕਸਾਨ ਨਾ ਹੋਵੇ ਜਾਂ ਕਿਸੇ ਵੀ ਪੰਜਾਬੀ ਵੀਰ ਭਰਾ ਦਾ ਕੋਈ ਜਾਨੀ ਮਾਲੀ ਜਾਂ ਕਿਸੇ ਵੀ ਇੱਜ਼ਤ ਦਾ ਨੁਕਸਾਨ ਨਾ ਹੋਵੇ। ਹਾਂਜੀ।
ਇਹ ਸਨ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਦੱਸਿਆ ਕਿ 3 ਦਿਨ ਦਾ ਅਲਟੀਮੇਟ ਜਿਹੜਾ ਅਸੀਂ ਭਈਆਂ ਨੂੰ ਦੇ ਕੇ ਆਏ ਆ, 3 ਦਿਨ ਦੇ ਵਿੱਚ ਉਹ ਆਪਣੀ ਵੈਰੀਫਿਕੇਸ਼ਨ ਕਰਾ ਕੇ ਇੱਥੇ ਰਹਿ ਸਕਦੇ ਨੇ। ਜਿਹੜੇ ਨਹੀਂ ਹੈਗੇ, ਜਿਨ੍ਹਾਂ ਦੇ ਕ੍ਰਿਮੀਨਲ ਕੇਸ ਨੇ, ਉਹ ਆਪਣੇ ਘਰਾਂ ਨੂੰ ਵਾਪਸ ਜਾ ਸਕਦੇ ਨੇ। ਤੇ ਨਾਲ ਹੀ ਡੀਐਸਪੀ ਸਾਹਿਬ ਤੇ ਐਸਡੀਐਮ ਦੇ ਨਾਂ ਤੇ ਇੱਕ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ, ਜਿਹੜੇ ਭਈਆਂ ਨੂੰ punjab ਚੋਂ ਭਜਾਉਣ ਦਾ, ਉਹ ਵੀ ਇਹਨਾਂ ਨੇ ਦਿੱਤਾ ਵਾ। ਨਾਲ ਉਹਨਾਂ ਨੇ ਅਪੀਲ ਕੀਤੀ ਹੈ, punjab ਸਰਕਾਰ ਕੋਲੋਂ ਅਪੀਲ ਕੀਤੀ ਹੈ ਕਿ ਜਿਹੜੇ ਭਈਆਂ ਨੂੰ ਜਲਦ ਤੋਂ ਜਲਦ ਜਿਹੜਾ ਟਾਂਡੇ ਤੋਂ ਬਾਹਰ ਕੱਢਿਆ ਜਾਵੇ ਤਾਂ ਕਿ ਇਹ ਜਿਹੜੇ ਇੱਦਾਂ ਦੇ ਜਿਹੜੇ ਹੈਗੇ ਆ ਘਟਨਾ ਹੁੰਦੀਆਂ ਵਾ ਨਾ ਹੋ ਸਕਣ। ਤੁਸੀਂ ਵੇਖਦੇ ਰਹੋ DainikSavera, ਮੈਂ ਅਰਜੁਨ ਜੈਨ, ਟਾਂਡਾ।